ਸਨਮਾਨ ਤੇ ਸਤਿਕਾਰਯੋਗ ਪੰਜਾਬ ਵਾਸੀਓ, ਇਸ ਵਕਤ ਅਸੀਂ ਖੜੇ ਹਾਂ ਪਿੰਡ ਜੱਲ੍ਹਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ ਜੱਲ੍ਹਾ। ਜੱਲ੍ਹਾ ਪਿੰਡ ਦੇ ਵਿੱਚ ਬੜੀ ਸਾਰੇ ਨਗਰ ਨਿਵਾਸੀ ਇਕੱਠੇ ਹੋਏ ਨੇ। ਖੁਸ਼ੀ ਦੀ ਖਬਰ ਇਹ ਆ ਕਿ ਇਸ ਪਿੰਡ ਦੀ ਧੀ ਆ, ਇਸ ਪਿੰਡ ਦੇ ਨਿਵਾਸੀ ਨੇ, ਅ, ਜਿਨ੍ਹਾਂ ਦਾ ਵੱਡਾ ਨਾਮ ਅਰਜਨ ਅਵਾਰਡੀ ਜਿਹੜੇ ਆਪਣੇ ਖੇਤਰ ਦੇ ਵਿੱਚ ਰਹੇ ਨੇ ਸਰਦਾਰ ਜਗਜੀਤ ਸਿੰਘ, ਉਹਨਾਂ ਦੀ ਬੇਟੀ ਹੈ ਸੰਦੀਪ ਕੌਰ। ਜਗਜੀਤ ਸਿੰਘ ਐਸਪੀ ਵਜੋਂ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰਦੇ ਨੇ। ਅ, ਜਿੱਥੇ ਖੇਡਾਂ ਦੇ ਵਿੱਚ ਵੱਡਾ ਨਾਮ ਇਸ ਪਿੰਡ ਦਾ ਕੀਤਾ ਹੈ ਸਰਦਾਰ ਜਗਜੀਤ ਸਿੰਘ ਹੋਰਾਂ ਨੇ, ਉੱਥੇ ਪੰਜਾਬ ਪੁਲਿਸ ਦੇ ਵਿੱਚ ਵੀ ਚੰਗੀਆਂ ਪੋਸਟਾਂ ਦੇ ਵਿੱਚ ਉੱਤੇ ਰਹਿ ਕੇ ਉਹਨਾਂ ਨੇ ਇਸ ਪਿੰਡ ਦਾ ਹੀ ਨਹੀਂ, ਇਹ ਜਿੱਥੇ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਚੰਗੇ ਪੁਲਿਸ ਅਫਸਰ ਦੇ ਤੌਰ ਤੇ ਵੀ ਦੇਸ਼ ਦੀ ਏਕਤਾ ਅਖੰਡਤਾ ਲਈ ਆਪਣਾ ਯੋਗਦਾਨ ਪਾਇਆ। ਸਾਡੇ ਵਿੱਚ ਅੱਜ ਸਾਰਾ ਨਗਰ ਜਿਹੜਾ ਜੱਲ੍ਹਾ ਹੈ ਉਹ ਖੜਾ ਹੈ, ਇੱਥੋਂ ਦੀ ਪੰਚਾਇਤ ਖੜੀ ਹੈ, ਸਾਰੇ ਨਗਰ ਨਿਵਾਸੀ ਖੜੇ ਨੇ। ਖੁਸ਼ੀ ਦੇ ਪਲ ਨੇ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਨੇ ਨਗਰ ਨਿਵਾਸੀ ਸਾਰੇ। ਇਹ ਇੱਥੋਂ ਦੀ ਧੀ ਆ ਸੰਦੀਪ ਕੌਰ, ਕਿਉਂਕਿ ਸਰਦਾਰ jagjitsinghjallha ਦਾ ਜਨਮ ਇਸੇ ਪਿੰਡ ਵਿੱਚ ਹੋਇਆ। ਧੀ ਆ ਸੰਦੀਪ ਕੌਰ, ਜਿਹੜੀ ਖੁਸ਼ੀ ਇਸ ਗੱਲ ਦੀ ਹੈ ਕਿ ਉਹ ਅ, ਜੱਜ ਬਣ ਕੇ ਅੱਜ ਇਸ ਪਿੰਡ ਦੇ ਵਿੱਚ ਆਈ ਹੈ। ਅ, ਬਹੁਤ ਸਾਰੇ ਬੱਚੇ ਪੰਜਾਬ ਦੇ ਵਿੱਚ ਜਿਹੜੇ ਨਵੇਂ ਜੱਜ ਬਣੇ ਨੇ, ਨਵੀਆਂ ਨਿਯੁਕਤੀਆਂ ਹੋਈਆਂ ਨੇ, ਬਹੁਤ ਮਿਹਨਤ ਨਾਲ ਬੱਚੇ ਅੱਗੇ ਆਏ ਨੇ। ਖਾਸ ਕਰਕੇ ਅ, ਲੜਕੀਆਂ ਨੇ ਜਿਹੜੀਆਂ ਉਹ ਜੱਜ ਬਣਨ ਦੇ ਵਿੱਚ ਬਹੁਤ ਉਹਨਾਂ ਨੇ ਆਪਣਾ ਨਾਮਣਾ ਖੱਟਿਆ। ਤੇ ਇਹ ਸੰਦੀਪ ਕੌਰ ਇਹ ਜਿਹੜੀ ਤੁਸੀਂ ਵੇਖ ਰਹੇ ਹੋ, ਨਗਰ ਨਿਵਾਸੀਆਂ ਵੱਲੋਂ, ਪੰਚਾਇਤ ਵੱਲੋਂ ਸਨਮਾਨ ਕੀਤਾ ਗਿਆ। ਤੇ ਜਥੇਦਾਰ ਹਰਪਾਲ ਸਿੰਘ ਜੱਲ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਸਰਦਾਰ ਸ਼ਮਸ਼ੇਰ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਦਲਵੀਰ ਸਿੰਘ ਔਜਲਾ ਖੜੇ ਨੇ, ਸਾਰੇ ਨਗਰ ਨਿਵਾਸੀ ਖੜੇ ਨੇ। ਅੱਜ ਅ, ਸਰਦਾਰ ਗੁਰਪ੍ਰੀਤ ਸਿੰਘ ਨੰਬਰਦਾਰ ਖੜੇ ਨੇ। ਅ, ਤਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ, ਸਰਦਾਰ ਜਗਜੀਤ ਸਿੰਘ ਜੀ ਉਹਨਾਂ ਨੂੰ, ਉਹਨਾਂ ਦੀ ਧਰਮ ਪਤਨੀ ਤੇ ਸਾਡੀ ਇਹ ਬੱਚੀ ਇਸ ਨਗਰ ਦੀ ਹੋਣਹਾਰ। ਅ, ਆਪਾਂ ਦੋ ਮਿੰਟ ਗੱਲ ਵੀ ਕਰਦੇ ਹਾਂ। ਕੀ ਨਾਮ ਹੈ ਬੇਟਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੰਦੀਪ ਕੌਰ ਹੈ।
ਅ, ਕੀ ਕਿੱਦਾਂ ਮਹਿਸੂਸ ਕਰਦੇ ਹੋ?
ਸਰ, ਬਹੁਤ ਖੁਸ਼ੀ ਹੋ ਰਹੀ ਹੈ because ਬਹੁਤ ਮਿਹਨਤ ਸੀਗੀ ਮੇਰੀ ਇਹਦੇ ਵਿੱਚ ਤੇ ਅੱਜ ਫਾਈਨਲੀ ਮੇਰੀ ਮਿਹਨਤ ਰੰਗ ਲਾਈ ਹੈ ਤੇ ਮੈਂ ਪੀਸੀਐਸ ਜੁਡੀਸ਼ਰੀ ਦਾ ਐਗਜ਼ਾਮ ਕਲੀਅਰ ਕੀਤਾ ਹੈ।
ਜਿੱਥੇ ਮਿਹਨਤ ਰੰਗ ਲਿਆਉਂਦੀ ਆ, ਉੱਥੇ ਨਾਲੋਂ ਨਾਲ ਹਰ ਮਨੁੱਖ ਦੀ ਇਹ ਕਿਤੇ ਨਾ ਕਿਤੇ ਉਹਦੀ ਸਪੋਰਟ ਆ ਜਿਹੜੀ, ਉਹ ਵੀ ਨਾਲੋਂ ਨਾਲ ਚੱਲਦੀ ਆ, ਕਿਉਂਕਿ ਇਕੱਲੀ ਮਿਹਨਤ ਵੀ ਕੁਝ ਨਹੀਂ ਕਰ ਸਕਦੀ ਤੇ ਇਕੱਲਾ ਮਨੁੱਖ ਦਾ ਅ, ਦੌੜ ਭੱਜ ਵੀ ਕੁਝ ਨਹੀਂ ਕਰ ਸਕਦੀ। ਅ, ਕਿਹਦਾ ਕਿਹਦਾ ਸਾਥ, ਕਿੱਦਾਂ ਸਹਿਯੋਗ ਰਿਹਾ ਤੁਹਾਨੂੰ?
ਸਰ, ਸਭ ਤੋਂ ਪਹਿਲਾਂ ਤਾਂ ਅ, ਅ, ਮੇਰੇ ਪੇਰੈਂਟਸ ਦਾ ਬਹੁਤ ਸਾਥ ਸੀਗਾ ਇਸ ਦੇ ਵਿੱਚ। ਉਹਨਾਂ ਨੇ ਮੇਰੀ ਇਸ ਜਰਨੀ ਦੇ ਵਿੱਚ ਬਹੁਤ ਮਦਦ ਕੀਤੀ, ਹਰ ਟਾਈਮ ਮੈਨੂੰ ਮੋਟੀਵੇਟ ਕੀਤਾ ਕਿ ਮੈਂ ਅ, ਹੋਰ ਜ਼ਿਆਦਾ ਪੜ੍ਹਾਂ ਤੇ ਜੱਜ ਬਣ ਸਕਾਂ।
ਅ, ਕਿਉਂਕਿ ਇਹ ਅ, ਜੱਜ ਬਣਨਾ ਸੂਈ ਦੇ ਨੱਕੇ ਵਿੱਚੋਂ ਲੰਘਣ ਵਾਲੀ ਇਹ ਇੱਕ ਤਰ੍ਹਾਂ ਦੀ ਅ, ਮਿਹਨਤ, ਇੱਕ ਤਰ੍ਹਾਂ ਦੀ ਕਹਾਵਤ ਆ ਕਿ ਸੂਈ ਦੇ ਨੱਕੇ ਵਿੱਚੋਂ ਲੰਘਿਆ ਜਾਂਦਾ ਹੈ। ਅਸੀਂ ਉਹਨਾਂ ਦੇ ਫਾਦਰ ਸਾਡੇ ਵਿੱਚ ਨੇ, ਸਰਦਾਰ ਜਗਜੀਤ ਸਿੰਘ ਜੀ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਕਿੱਦਾਂ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿਉਂਕਿ ਮੇਰੀ ਬੇਟੀ ਨੇ ਜਿਹੜਾ ਕਿ ਜੱਜ ਦਾ ਐਗਜ਼ਾਮ ਕਲੀਅਰ ਕਰਕੇ ਇਹ ਜੱਜ ਬਣੀ ਆ ਤੇ ਅਸੀਂ ਅੱਜ ਇਸ ਪਿੰਡ 'ਚ, ਸਾਡਾ ਇਹ ਜੱਦੀ ਪਿੰਡ ਹੈ, ਸਾ ਮੇਰਾ ਵੀ ਇੱਥੇ ਜਨਮ ਹੋਇਆ, ਕਿਉਂਕਿ ਸਾਡੇ ਸਾਰੇ ਭੈਣ ਭਾਈ, ਚਾਚੇ ਤਾਏ ਸਾਰੇ ਇੱਥੇ ਰਹਿੰਦੇ ਨੇ ਤੇ ਇੱਥੇ ਇੱਥੇ ਮਹਾਰਾਜ ਦੇ ਮੱਥਾ ਟੇਕਣ ਵਾਸਤੇ ਆਏ ਹਾਂ। ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਬੇਟੀ ਜੱਜ ਬਣੀ ਹੈ।
ਅ, ਸਹਿਯੋਗ ਹੁੰਦਾ ਫਾਦਰ ਦਾ, ਕਿਉਂਕਿ ਉਹਨਾਂ ਨੇ ਪੈਸੇ ਖਰਚਣੇ ਹੁੰਦੇ ਨੇ, ਤੇ ਫਾਦਰ ਮੰਮਾ ਚ ਦੋਨਾਂ ਚੋਂ ਕੰਪੈਰੀਜ਼ਨ?
ਸਰ, ਦੋਵਾਂ ਦਾ ਸੇਮ ਹੀ ਯੋਗਦਾਨ ਸੀਗਾ।
ਬਹੁਤ ਅ, ਖੁਸ਼ੀ ਦੇ ਪਲ ਨੇ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਥੇਦਾਰ ਹਰਪਾਲ ਸਿੰਘ ਜੱਲ੍ਹਾ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਨਗਰ ਨਿਵਾਸੀਆਂ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਿਰੋਪਾਉ ਦਿੱਤੇ ਗਏ ਨੇ ਬੇਟੀ ਨੂੰ, ਤੁਸੀਂ ਦੇਖ ਸਕਦੇ ਹੋ ਸਾਰੇ। ਅ, ਜਥੇਦਾਰ ਜੀ, ਕਿੱਦਾਂ ਅ, ਮਹਿਸੂਸ ਹੋ ਰਿਹਾ?
ਅੱਜ ਤਾਂ ਇਹ ਮਹਿਸੂਸ ਹੋ ਰਿਹਾ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਫਰਮਾਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਜ਼ਰ ਕਰੇ। ਸਤਿਗੁਰੂ ਤਰੁੱਠੇ ਨੇ, ਪ੍ਰਮਾਤਮਾ ਨੇ ਅਕਾਲ ਕਿਰਪਾਲਤਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸਾਡੀ ਬੀਬਾ ਸੰਦੀਪ ਜਿਹੜੀ ਆ ਉਹ ਪੀਸੀਐਸ ਜੁਡੀਸ਼ੀਅਰ ਦੇ ਵਿੱਚ ਉਹਦੇ ਚ ਸਿਲੈਕਟ ਹੋਏ ਨੇ ਤੇ ਦੋ ਚਾਰ ਦਿਨ 'ਚ ਇਹਨਾਂ ਦੀ ਅਪਾਇੰਟਮੈਂਟ ਹੋ ਜਾਣੀ ਹੈ। ਮਿਹਨਤ ਦੇ ਨਾਲ ਹੀ ਇੱਥੇ ਤੱਕ ਪਹੁੰਚੇ ਨੇ ਤੇ ਇਹਨਾਂ ਦੀ ਲਗਨ ਜਿਹੜੀ ਹੈ ਉਹ ਇਹ ਰੰਗ ਲਿਆਈ ਹੈ। ਮੈਂ ਇਸ ਗੱਲ ਦੀ ਸਾਡੇ ਨਗਰ ਨਿਵਾਸੀਆਂ ਦੇ ਵੱਲੋਂ ਤੇ ਜਿੱਥੇ ਬੀਬਾ ਸੰਦੀਪ ਨੂੰ, ਸਾਰੇ ਪਰਿਵਾਰ ਨੂੰ, ਸਾਡੀ ਭੈਣ, ਸਾਡੀ ਬੱਚੀ ਹੈ ਅ, ਬੀਬਾ ਭੁਪਿੰਦਰ, ਇਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਸਾਡੇ ਚਾਚੀ ਜੀ ਨੇ, ਅ, ਬੀਬੀ ਸਰਜੀਤ ਕੌਰ ਜੀ ਅਤੇ ਜੋਗਿੰਦਰ ਸਿੰਘ ਜੀ ਹੋਰੀ, ਸਾਡਾ ਸਾਰਾ ਪਰਿਵਾਰ ਖੜ੍ਹਾ।
ਅ, ਜਗਜੀਤ ਸਿੰਘ ਦੀ ਬੇਟੀ ਸੰਦੀਪ ਕੌਰ ਨੇ ਅਮ, ਇੱਕ ਜੁਡੀਸ਼ੀਅਲ ਪਾਸ ਕਰਕੇ ਪਿੰਡ ਦੇ ਵਿੱਚੋਂ, ਅ, ਪੰਜਾਬ ਦੇ ਵਿੱਚੋਂ ਅ, ਜੱਜ ਦੀ ਜਿਹੜੀ ਪੋਸਟ ਆ ਉਹ ਪ੍ਰਾਪਤ ਕੀਤੀ ਆ। ਸਾਡੇ ਪਿੰਡ ਲਈ ਬੜੇ ਮਾਣ ਦੀ ਗੱਲ ਆ। ਅਸੀਂ ਸਵੇਰ ਤੋਂ ਹੀ ਬੜਾ ਨਿੱਘਾ ਸਵਾਗਤ ਕੀਤਾ ਇਹਨਾਂ ਦਾ ਬਹੁਤ। ਅਸੀਂ ਪਰ ਇਸ ਪਰਿਵਾਰ ਨੂੰ ਪਿੰਡ ਦੇ ਪਿੰਡ ਦੇ ਵਿੱਚ ਇੱਕ ਪ੍ਰੇਰਣਾ ਸਰੋਤ ਦੇ ਤੌਰ ਤੇ ਦੇਖਿਆ ਜਾਂਦਾ, ਕਿਉਂਕਿ ਇਹਨਾਂ ਬੱਚਿਆਂ ਦੇ ਤਰ੍ਹਾਂ ਹੀ ਬਾਕੀ ਪਰਿਵਾਰ ਨੇ ਜਿਹੜੇ ਇਸ ਤਰੀਕੇ ਨਾਲ ਉੱਠਣ ਤੇ ਸਮਾਜ ਦੇ ਵਿੱਚ ਲੰਮ- ਉੱਚੀਆਂ ਪਲਾਂਘਾਂ ਨੇ ਜਿਹੜੀਆਂ ਪੁੱਟਣ। ਵਾਹਿਗੁਰੂ।
ਅ, ਬਹੁਤ ਖੁਸ਼ੀ ਦੇ ਪਲ ਨੇ। ਤਾਂ ਨਗਰ ਨਿਵਾਸੀਆਂ ਨੇ, ਸਰਦਾਰ ਦਲਵੀਰ ਸਿੰਘ ਹੋਣੀ ਖੜੇ ਨੇ, ਲక్ష్ਮਣ ਸਿੰਘ ਹੋਣੀ ਖੜੇ ਨੇ, ਸਾਰੇ ਨਗਰ ਨਿਵਾਸੀ। ਅ, ਮੈਂ ਸੰਖੇਪ ਵਿੱਚ ਜਾਣਕਾਰੀ ਦੇਣਾ ਚਾਹੁੰਦਾ ਕਿ ਜਿੱਥੇ ਇਹਨਾਂ ਦੀ ਬੇਟੀ ਸਰਦਾਰ ਜਗਜੀਤ ਸਿੰਘ ਉਹਨਾਂ ਦੀ ਜੱਜ ਬਣੀ ਆ, ਇੱਕ ਬੇਟੀ ਐਮਬੀਬੀਐਸ ਆ, ਇਹ ਬੇਟਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਇਹ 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 ਡੀਐਸਪੀ ਵਜੋਂ ਭਰਤੀ ਹੈ। ਕਿੰਨੀ ਏਜ ਆ ਬੇਟਾ?
ਛੱਬੀ।
ਛੱਬੀ ਇਅਰਸ ਦੀ ਏਜ ਆ ਹਾਲੇ। ਬੜੀ ਕਿਰਪਾ ਅ, ਇਸ ਪਰਿਵਾਰ ਤੇ ਅ, ਹੋਈ ਹੈ। ਦੋਨੋਂ ਭੈਣ ਭਰਾ, ਇੱਕ ਜੱਜ ਤੇ ਇੱਕ ਡੀਐਸਪੀ।
ਛੋਟੇ ਹੁੰਦੇ ਇੱਕ ਸਵਾਲ ਕਰਦੇ ਆ ਬੇਟੀ ਨੂੰ, ਛੋਟੇ ਹੁੰਦੇ ਜੋ ਭੈਣ ਭਰਾ ਆਪਸ ਵਿੱਚ ਲੜਦੇ ਬਹੁਤ ਹੁੰਦੇ ਨੇ, ਹੁਣ ਕਦੇ ਜੱਜ ਤੇ ਡੀਐਸਪੀ ਦੀ ਲੜਾਈ ਤੇ ਨਹੀਂ ਹੋਈ?
ਨਹੀਂ ਸਰ, ਹੁਣ ਨਹੀਂ ਹੁੰਦੀ ਜੀ।
ਹੁਣ ਘਰ ਦੇ ਵਿੱਚ ਹੀ ਸਾਰਾ ਕੁਝ ਹੈ। ਚਲੋ, ਅਸੀਂ ਸਾਰੇ ਨਗਰ ਨਿਵਾਸੀ ਜਿਹੜੇ ਸਾਡੇ ਵਿੱਚ ਖੜੇ ਨੇ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ। ਥੋੜਾ ਜਿਹਾ ਮਾਤਾ ਨੂੰ ਵੀ ਪੁੱਛਦੇ ਆ, ਦੋਨਾਂ ਬੱਚਿਆਂ ਚੋਂ ਇੰਨਾ ਦੇਖੋ, ਖੁਸ਼ਕਿਸਮਤ ਮਾਵਾਂ ਹੁੰਦੀਆਂ ਨੇ ਜਿਹੜੀਆਂ ਜਿਨ੍ਹਾਂ ਦੇ ਬੱਚੇ ਇੰਨੀ ਤਰੱਕੀ ਕਰਦੇ ਨੇ, ਤੇ ਕਿੱਦਾਂ ਮਹਿਸੂਸ ਕਰਦੇ ਹੋ? ਕ- ਇੱਕ ਪਾਸੇ ਬੇਟੀ ਹੈ ਜੱਜ ਹੈ, ਬੇਟਾ ਡੀਐਸਪੀ ਹੈ, ਘਰ ਵਾਲਾ ਐਸਐਸਪੀ ਹੈ, ਕਦੇ ਕਦੇ ਅਫਸਰਾਂ ਚ ਆ ਕੇ ਆਪਦੇ ਆਪ ਨੂੰ ਹੌਲਾ ਜਿਹਾ ਮਹਿਸੂਸ ਤਾਂ ਨਹੀਂ ਕਰਦੇ?
ਨਹੀਂ ਨਹੀਂ ਜੀ, ਕੋਈ ਗੱਲ ਨਹੀਂ। ਮੈਨੂੰ ਸਾਰੇ ਹੀ ਬੱਚੇ ਵੀ ਤੇ ਮੇਰੇ ਹਸਬੈਂਡ ਵੀ ਮੈਨੂੰ ਬਹੁਤ ਪਿਆਰ ਕਰਦੇ ਨੇ।
ਕਿੰਨੇ ਖੁਸ਼, ਕਿੰਨਾ ਵਧੀਆ।
ਮੈਂ ਅੱਜ ਬਹੁਤ ਖੁਸ਼ ਹਾਂ। ਮੇਰੇ ਤਿੰਨੇ ਬੱਚੇ ਜੋ ਜੋ ਉਹਨਾਂ ਦੇ ਸੁਪਨੇ ਸੀ, ਉਹ ਪੂਰੇ ਹੋਏ। ਮੈਂ ਬਹੁਤ ਖੁਸ਼ ਹਾਂ, ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਵੀ ਪਰਮਾਤਮਾ ਇਸੇ ਤਰ੍ਹਾਂ ਹਰ ਇੱਕ ਪਰਿਵਾਰ ਤੇ ਖੁਸ਼ੀਆਂ ਲੈ ਕੇ ਆਵੇ।
ਸਾਰੇ ਨਗਰ ਨਿਵਾਸੀ ਇੱਥੇ ਮੌਜੂਦ ਨੇ, ਸੋ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਇਦਾਂ ਦੇ ਪਲ ਕਿਸੇ ਕਿਸੇ ਪਰਿਵਾਰਾਂ ਨੂੰ ਤੇ ਕਿਸੇ ਕਿਸੇ ਨਗਰਾਂ ਨੂੰ ਅ, ਮਿਲਦੇ ਨੇ, ਬਹੁਤ ਕਿਸਮਤ ਨਾਲ ਕਹਿ ਸਕਦੇ ਹਾਂ ਅਸੀਂ ਮਿਲਦੇ ਹਾਂ। ਸਾਰੇ ਨਗਰ ਨਿਵਾਸੀ ਇੱਥੇ ਸਾਡੇ ਵਿੱਚ ਹਾਜ਼ਰ ਨੇ। ਅ, ਪਿੰਡ ਜੱਲ੍ਹਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਤੋਂ ਕੁਲਦੀਪ ਸਿੰਘ ਬਰਮਾਲੀਪੁਰ, News ਚੁਤਾਲੀ ਦੀ ਰਿਪੋਰਟ।
ਨਹੀਂ, ਜੋਗਿੰਦਰ ਸਿੰਘ ਦਾਦਾ।
ਖੁਸ਼ੀਆਂ ਦਾ ਜਿਹੜੀ ਗੱਲ ਚੱਲ ਰਹੀ ਸੀ, ਉਹਦੇ ਵਿੱਚ ਇੱਕ ਹੋਰ ਖੁਸ਼ੀ ਐਡ ਕਰਦੇ ਹਾਂ ਕਿ ਸਰਦਾਰ ਜੋਗਿੰਦਰ ਸਿੰਘ ਜੀ ਸਾਡੇ ਵਿੱਚ ਮੌਜੂਦ ਨੇ। ਅ, ਬੇਟੀ ਸੰਦੀਪ ਕੌਰ ਉਹਨਾਂ ਦੇ ਦਾਦਾ ਜੀ ਨੇ, ਸਰ ਜਗਜੀਤ ਸਿੰਘ ਉਹਨਾਂ ਦੇ ਪਿਤਾ ਜੀ ਸਾਡੇ ਵਿੱਚ ਮੌਜੂਦ ਨੇ, ਕਿਉਂਕਿ ਸਿਆਣੇ ਕਹਿੰਦੇ ਨੇ ਮੂਲ ਤੋਂ ਵਿਆਜ ਪਿਆਰਾ ਹੁੰਦਾ ਹੈ, ਤੇ ਵਿਆਜ ਵੀ ਜੇ ਵੱਡੀ ਅ, ਵੱਡੀ ਗਿਣਤੀ ਵਿੱਚ ਤੇ ਕੁਝ ਵਧੀਆ ਕਿਸਮ ਦਾ ਹੋਵੇ ਤੇ ਬਹੁਤ ਅੱਛਾ ਲੱਗਦਾ ਹੈ। ਅ, ਸਰਦਾਰ ਜੋਗਿੰਦਰ ਸਿੰਘ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੂੰ ਬਹੁਤ ਖੁਸ਼ੀ ਆ, ਮੇਰੀ ਬੇਟੀ ਬੜੇ ਮਿਹਨਤ ਨਾਲ ਪੜ੍ਹੀ ਆ ਔਰ ਉਹ ਜੱਜ ਬਣੀ ਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਾਡੇ ਨਾਲ ਜਿੱਥੇ ਜਿਹੜੀ ਜ਼ਿਕਰ ਮੈਂ ਪਹਿਲਾਂ ਕੀਤਾ ਸੀ ਕਿ ਦੂਸਰੀ ਬੇਟੀ ਵੀ ਉਹਨਾਂ ਦੀ ਇੱਥੇ ਹਾਜ਼ਰ ਹੈ, ਜਿਹੜੀ ਐਮਬੀਬੀਐਸ ਹੈ, ਤੇ ਐਸਡੀਐਮ ਸਾਹਿਬ ਪਾਤੜਾਂ ਸਰ ਰਵਿੰਦਰ ਸਿੰਘ ਜੀ ਸਾਡੇ ਵਿੱਚ ਨੇ। ਸਿਰਫ ਦੋ ਮਿੰਟ ਲਈ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅ, ਸਰਦਾਰ ਰਵਿੰਦਰ ਸਿੰਘ।
ਅੱਜ ਬੜੇ ਖੁਸ਼ੀ ਦਾ ਮਾਹੌਲ ਆ ਸਮੂਹ ਇਲਾਕਾ ਵਾਸੀਆਂ ਲਈ, ਸਮੂਹ ਨਗਰ ਨਿਵਾਸੀਆਂ ਲਈ, ਤੇ ਬੜੀ ਖੁਸ਼ੀ ਦੀ ਗੱਲ ਆ ਤੇ ਬੜੇ ਮਾਣ ਦੀ ਗੱਲ ਆ ਕਿ ਇੱਕ ਛੋਟੇ ਜਿਹੇ ਕਸਬੇ ਤੋਂ ਉੱਠ ਕੇ ਸਾਡੇ ਸਰਦਾਰ jagjitsinghjallha ਸਾਹਿਬ, ਜਿਹੜੇ ਕਿ ਮੇਰੇ ਅ, ਪਿਤਾ ਜੀ ਨੇ, ਤੇ ਉਹਨਾਂ ਦੀ ਬੇਟੀ ਸੰਦੀਪ ਕੌਰ ਅੱਜ ਜੱਜ ਬਣੀ ਆ, ਪੀਸੀਐਸ ਜੁਡੀਸ਼ੀਅਲ ਦਾ ਐਗਜ਼ਾਮ ਕਲੀਅਰ ਕੀਤਾ। ਬੜੀ ਮੁਸ਼ੱਕਤਾਂ ਤੋਂ ਬਾਅਦ, ਬੜੀ ਮਿਹਨਤ ਤੋਂ ਬਾਅਦ ਉਹਨਾਂ ਨੂੰ ਅੱਜ ਜਿਹੜਾ ਇਹ ਦਿਨ ਆਇਆ ਦੇਖਣ ਨੂੰ ਮਿਲਿਆ, ਤੇ ਸਾਰੇ ਪਰਿਵਾਰ ਲਈ ਬੜੀ ਖੁਸ਼ੀ ਦੀ ਗੱਲ ਆ, ਬੜੇ ਮਾਣ ਦੀ ਗੱਲ ਆ, ਤੇ ਸਾਰਾ ਪਰਿਵਾਰ ਹੋਰ ਵੀ ਪ੍ਰਫੁੱਲਤ ਹੋਇਆ। ਜਿਵੇਂ ਕਿ ਤੁਸੀਂ ਪਹਿਲਾਂ ਵੀ ਦੱਸਿਆ ਕਿ ਸਰਦਾਰ ਜਗਜੀਤ ਸਿੰਘ ਜੀ ਦੇ ਬੇਟੇ ਆਪਣੇ ਚੰਦਨਦੀਪ ਸਿੰਘ ਡੀਐਸਪੀ ਨੇ, ਜਿਹੜੇ ਅ, ਸੰਦੀਪ ਕੌਰ ਦੇ ਸਿਸਟਰ ਨੇ ਉਹ ਐਮਬੀਬੀਐਸ ਨੇ, ਹੁਣ ਐਮਡੀ ਕਰ ਰਹੇ ਨੇ, ਤੇ ਪ੍ਰਮਾਤਮਾ ਦੀ ਬੜੀ ਕਿਰਪਾ ਰਹੀ ਹੈ ਤੇ ਅੱਜ ਬੜਾ ਹੀ ਸੁਭਾਗਸ਼ਾਲੀ ਦਿਨ ਹੈ ਸਾਡੇ ਲਈ।
ਅ, ਸਨ ਇਨ ਲਾ ਸਨ ਸਰਦਾਰ ਰਵਿੰਦਰ ਸਿੰਘ ਜੀ। ਮੈਂ ਗੱਲ ਕਰਦਾ ਸੀ ਕਿ ਪਰਿਵਾਰਾਂ ਦੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰੀ ਸੀ, ਬੇਟੀ ਉਹਨਾਂ ਦੀ ਖੜੀ ਹੈ, ਦਾਦਾ ਜੀ ਖੜੇ ਨੇ, ਸਾਰਾ ਨਗਰ ਨਿਵਾਸੀ ਇੱਥੇ ਹਾਜ਼ਰ ਨੇ ਤੇ ਦਾਦੀ ਜੀ ਵੀ ਅੱਜ ਤੁਸੀਂ ਦੇਖ ਸਕਦੇ ਹੋ
ਬਈ ਦਾਦੀ ਵੀ ਆ ਗਈ। ਦਾਦੀ ਭਾਈ ਇੱਧਰ ਹੋ ਜਾ ਨਾਲ।
ਸਾਡੇ ਵਿੱਚ ਨੇ। ਸੋ ਸਾਰੇ ਨਗਰ ਨਿਵਾਸੀ, ਮਾਤਾ ਜੀ, ਕਿੰਨਾ ਕੁ- ਕਿੰਨੀ ਖੁਸ਼ੀ ਆ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਕਿ ਮੇਰੀ ਬੇਟੀ ਕਦੋਂ ਜੱਜ ਬਣ ਗਈ।
ਸੂਈ ਦੇ ਨੱਕੇ ਵਿੱਚੋਂ ਲੰਘਣ ਵਾਲੀ ਜਗ- ਗੱਲ ਜਿਹੜੀ ਹੁੰਦੀ ਹੈ, ਇੰਨੀ ਮਿਹਨਤ ਕਰਨੀ ਪੈਂਦੀ ਹੈ। ਸੋ ਉਹ ਕਰਮਾਂ ਵਾਲੇ ਪਰਿਵਾਰ ਹੁੰਦੇ ਨੇ ਜੀ। ਇੱਕ ਐਸਾ ਸਮਾਂ ਜਿਹੜਾ ਸਮਾਂ ਧੀਆਂ ਨੂੰ ਖਾਸ ਕਰਕੇ ਅ, ਜਦੋਂ ਪੈਦਾ ਹੁੰਦੀਆਂ ਨੇ ਉਦੋਂ ਥੋੜ੍ਹਾ ਜਿਹਾ ਨਿਰਾਸ਼ ਹੋ ਜਾਂਦਾ ਹੈ, ਪਰ ਕਰਮਾਂ ਵਾਲੇ ਪਰਿਵਾਰ ਨੇ ਸਰਦਾਰ ਜਗਜੀਤ ਸਿੰਘ, ਸਰਦਾਰ ਜੋਗਿੰਦਰ ਸਿੰਘ ਹੋਣੀ, ਅ, ਜਿਹੜੇ ਪਰਿਵਾਰ ਆਪਦੇ ਬੱਚਿਆਂ ਨੂੰ ਨਾਲ ਬਹੁਤ ਅ, ਮਿੱਠੇ ਢੰਗ ਨਾਲ, ਨੀ ਮਿੱਠਤ ਨੀਵੀਂ ਨਾਨਕਾ ਦੇ ਢੰਗ ਨਾਲ, ਆਪਣੇ ਮੁਹੱਬਤ ਨਾਲ, ਪਿਆਰ ਨਾਲ ਨਿਵਾਜ ਕੇ ਨਾਲ ਲਾ ਕੇ ਰੱਖਦੇ ਨੇ ਤੇ ਉਹਨਾਂ ਦੀ ਹਰ ਮਿਹਨਤ, ਹਰ ਤਰੱਕੀ ਦੇ ਵਿੱਚ ਜਾਮਨ ਬਣਦੇ ਨੇ। ਇਹ ਸਾਰਾ ਪਰਿਵਾਰ ਇਸ ਵੇਲੇ ਵਧਾਈ ਦਾ ਪਾਤਰ ਹੈ। ਪਿੰਡ ਜੱਲ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਪਿੰਡ ਜੱਲ੍ਹਾ ਵਿੱਚ, ਜੱਲ੍ਹਾ ਦੀਆਂ ਗਲੀਆਂ ਵਿੱਚ ਕਿਵੇਂ ਬਜ਼ੁਰਗਾਂ ਵੱਲੋਂ ਇਸ ਹੋਣਹਾਰ ਧੀ ਸੰਦੀਪ ਕੌਰ ਨੂੰ ਅ, ਪਿਆਰ ਦਿੱਤਾ ਜਾ ਰਿਹਾ ਹੈ, ਪੈਸਿਆਂ ਦੇ ਰੂਪ ਵਿੱਚ ਸ਼ਗਨ ਦੇ ਕੇ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ ਤੇ ਨਗਰ ਨਿਵਾਸੀ ਬਹੁਤ ਜ਼ਿਆਦਾ ਖੁਸ਼ ਨੇ। ਕਿਧਰੇ ਸਿਰੋਪਾਓ ਭੇਟ ਕੀਤੇ ਜਾ ਰਹੇ ਨੇ। ਨਗਰ ਦੀਆਂ ਗਲੀਆਂ ਵਿੱਚ ਢੋਲ ਢਮੱਕਿਆਂ ਨਾਲ ਆਪਣੀ ਇਸ ਹੋਣਹਾਰ ਧੀ ਦਾ ਜਿੱਥੇ ਸਵਾਗਤ ਕੀਤਾ ਜਾ ਰਿਹਾ ਹੈ, ਉੱਥੇ ਇਸ ਦੇ ਪਿਤਾ ਐਸਪੀ ਸਰਦਾਰ jagjitsinghjallha ਨੂੰ ਵੀ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਗਲੀਆਂ ਦੇ ਵਿੱਚ ਅਥਾਹ ਖੁਸ਼ੀ ਪਿੰਡ ਵਾਸੀਆਂ ਵੱਲੋਂ ਮਨਾਈ ਜਾ ਰਹੀ ਹੈ। ਗਲੀਆਂ ਦੇ ਵਿੱਚ ਪੈਦਲ ਚੱਲ ਕੇ ਇਸ ਧੀ ਨੇ ਸਾਰੇ ਨਗਰ ਨਿਵਾਸੀਆਂ ਦਾ ਪਿਆਰ ਤੇ ਸਤਿਕਾਰ ਕਬੂਲ ਕੀਤਾ ਹੈ। ਬਹੁਤ ਖੁਸ਼ੀ ਤੇ ਮਾਣ ਦੇ ਪਲ ਨੇ। ਪਿੰਡ ਜੱਲ੍ਹਾ ਤੋਂ ਕੁਲਦੀਪ ਸਿੰਘ ਬਰਮਾਲੀਪੁਰ, News fifty four Punjab ਦੇ ਲਈ।